Hello, sat sri akal ji. Kaler family vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤ ਰੱਖਣ, ਚੜ੍ਹਦੀ ਕਲਾ ਵਿੱਚ ਰੱਖਣ। ਲਓ ਜੀ, ਪੰਜ ਵਜਣ ਦੇ ਵਿੱਚ ਪੰਜ ਦਸ ਮਿੰਟ ਬਾਕੀ ਨੇਗੇ ਤੇ ਆਪਾਂ ਝਾੜੂ ਲਾਉਣਾ ਸ਼ੁਰੂ ਕਰਦੇ ਹਾਂ। ਬਹੁਤ ਜ਼ਿਆਦਾ ਧੂੜ ਮਿੱਟੀ ਇੰਨੀ ਹੋਈ ਪਈ ਆ ਵਿਹੜੇ 'ਚ ਸਾਡੇ, ਧੋਣਾ ਪਊਗਾ। ਕੱਲ੍ਹ ਇੱਧਰ ਤੂੜੀ ਪਾਈ ਸੀ ਆਪਣੇ ਗੁਆਂਢੀ ਨੇ, ਨਿਸ਼ਾਨ ਕਿਆ ਨੇ, ਬਹੁਤ ਜ਼ਿਆਦਾ ਇੰਨਾ ਮਿੱਟੀ ਘੱਟਾ ਹੋਇਆ ਪਿਆ ਸਾਰਾ, ਮੈਨੂੰ ਸਾਫ਼ ਕਰਨਾ ਪਊਗਾ। ਫਿਰ ਨਹਾ ਕੇ ਫਿਰ ਮੈਂ ਆਪਣਾ ਪੂਜਾ ਪਾਠ ਦਾ ਕੰਮ ਜਿਹੜਾ ਉਹ ਸ਼ੁਰੂ ਕਰੂੰਗੀ। ਪਹਿਲਾਂ ਮੈਂ ਇੱਕ ਵਾਰ ਸਫਾਈ ਕਰਦੀ ਹਾਂ, ਠੀਕ ਆ ਜੀ। ਸਵੇਰੇ ਸਵੇਰੇ ਇਹ ਕੰਮ ਕਰਨਾ ਸਾਰੇ। ਇੱਧਰ ਤੁਹਾਨੂੰ ਮੈਂ ਦਿਖਾ ਵੀ ਦਿੰਦੀ ਹਾਂ, ਇੰਨੀ ਜ਼ਿਆਦਾ ਧੂੜ ਮਿੱਟੀ ਚੜੀ ਹੋਈ ਹੈ ਨਾ। ਵੈਸੇ ਮੈਂ ਜਾਣਾ ਵੀ ਅੱਜ ਜਲਦੀ ਕੰਮ ਖਤਮ ਕਰਕੇ। ਆਹ ਦੇਖੋ, ਬਹੁਤ ਜ਼ਿਆਦਾ ਰੇਤਾ ਚੜ੍ਹਿਆ ਹੋਇਆ। ਆਹ ਦੇਖੋ, ਸਾਰੀ ਜਾਲੀ ਤੇ ਜਿੰਨਾ ਤੁਸੀਂ ਦੇਖੋਗੇ ਉਨਾ ਮਿੱਟ ਖਾਨਾ ਚੜ੍ਹਿਆ ਹੋਇਆ, ਬਹੁਤ ਜ਼ਿਆਦਾ। ਚਲੋ ਜੀ, ਇਹਨੂੰ ਕਰਦੇ ਆ ਸਾਫ਼, ਠੀਕ ਹੈ।
ਲਓ ਜੀ, ਸਭ ਤੋਂ ਪਹਿਲਾਂ ਮੈਂ ਲੱਗੀ ਸੀਗੀ ਵਿਹੜੇ ਦੀ ਸਫਾਈ ਕਰਨ। ਬਹੁਤ ਜ਼ਿਆਦਾ ਜਿਹੜੀ ਤੂੜੀ ਵਾਲੀ ਰੀਨ ਚੜ੍ਹੀ ਹੋਈ ਸੀ, ਸ਼ੀਸ਼ੇ ਪੂਰੇ ਡੱਕੇ ਪਏ ਸੀ, ਜਾਲੀ ਜੇ ਤੁਹਾਨੂੰ ਨੇੜਿਓਂ ਦਿਖਾਉਂਦੀ ਨਾ ਬਹੁਤ ਜ਼ਿਆਦਾ ਭਰੀ ਪਈ ਸੀਗੀ। ਮੋਟਾ ਮੋਟਾ ਬਸ ਜਾਲੀ 'ਤੇ ਜਿਹੜਾ ਝਾੜੂ ਹੀ ਮਾਰਤਾ ਸੀਗਾ। ਮੈਂ ਕਿਹਾ ਬਾਅਦ ਦੇ ਵਿੱਚ ਦੇਖਾਂਗੇ, ਕਿਉਂਕਿ ਮੈਂ ਜਾਣਾ ਜੀ ਅੱਜ ਕਿਤੇ, ਅਤੇ ਤਾਂ ਕਰਕੇ ਜਲਦੀ ਜਲਦੀ ਕੰਮ ਕਰ ਰਹੇ ਹਾਂ। ਅਤੇ ਉਸ ਤੋਂ ਬਾਅਦ ਵਿਹੜੇ ਨੂੰ ਝਾੜੂ ਲਾਤਾ ਸੀ, ਮੋਟਾ ਮੋਟਾ ਜਿਹੜਾ ਸੀਗਾ ਕੂੜਾ ਉਹ ਇਕੱਠਾ ਕਰਕੇ ਪਾਤਾ ਸੀ ਡਸਟਬਿਨ ਦੇ ਵਿੱਚ। ਉਸ ਤੋਂ ਬਾਅਦ ਤੁਸੀਂ ਦੇਖ ਹੀ ਰਹੇ ਹੋ ਕੈਮਰੇ ਦੇ ਮੂਹਰੇ ਕਿੰਨੀ ਧੂੜ ਮਿੱਟੀ ਜਿਹੜੀ ਉੱਡ ਰਹੀ ਹੈਗੀ, ਕੈਮਰੇ ਸਾਹਮਣੇ ਤੁਹਾਨੂੰ ਦਿਖ ਹੀ ਰਿਹਾ ਹੋਊਗਾ। ਅਤੇ ਪਾਰਕ ਦੇ ਵਿੱਚ ਝਾੜੂ ਲਾ ਕੇ ਜੋ ਵੀ ਪੱਤੇ ਵਗੈਰਾ ਕੂੜਾ ਸੀਗਾ ਉਹ ਇਕੱਠਾ ਕਰਤਾ। ਅਤੇ ਜਿੰਨੇ ਕੁ ਕੰਮ ਸੀਗੇ ਮੈਨੂੰ ਇਹ ਸੀ ਵੀ ਜਾਣ ਤੋਂ ਪਹਿਲਾਂ ਪਹਿਲਾਂ ਮੈਂ ਖਤਮ ਕਰਕੇ ਜਾਵਾਂ। ਅਤੇ ਹੁੰਦਾ ਹੀ ਹੈ ਜੀ ਸਾਰੀਆਂ ਭੈਣਾਂ ਨੂੰ ਹੈ ਨਾ, ਕਿਤੇ ਵੀ ਜਾਣਾ ਹੋਵੇ ਤਾਂ ਘਰ ਦੇ ਕੰਮ ਖਤਮ ਕਰਕੇ ਹੀ ਜਾਣੇ ਪੈਂਦੇ ਨੇ, ਫਿਰ ਖਾਣਾ ਵੀ ਬਣਾਉਣਾ ਹੈ ਨਾ, ਅਤੇ ਤਾਂ ਕਰਕੇ। ਅਤੇ ਲਓ ਜੀ, ਉਸ ਤੋਂ ਬਾਅਦ ਝਾੜੂ ਲਾਤਾ ਸੀਗਾ ਸਾਰੇ। ਇੱਥੇ ਵੀ ਬਹੁਤ ਜ਼ਿਆਦਾ ਗਰਦ ਚੜ੍ਹੀ ਹੋਈ ਸੀ, ਬਹੁਤ ਹੀ ਜ਼ਿਆਦਾ। ਅਤੇ ਇੱਥੇ ਵੀ ਚੰਗੀ ਤਰ੍ਹਾਂ ਕੱਪੜਾ ਫੇਰ ਕੇ ਜਿਹੜਾ ਇੰਡਕਸ਼ਨ ਸੀ ਸਾਫ਼ ਕਰਕੇ ਉਹਨੂੰ ਢੱਕ ਦਿੱਤਾ। ਮੈਂ ਕਿਹਾ ਚਲੋ ਇਹਨੂੰ ਢੱਕ ਦਿੰਦੀ ਹਾਂ, ਕਿਉਂਕਿ ਅੰਦਰ ਵੀ ਇੰਨੀ ਸਲੈਬ ਦੇ ਉੱਪਰ ਕਿਚਨ 'ਚ ਵੀ ਜਗ੍ਹਾ ਨਹੀਂ ਹੈਗੀ ਹੈ ਨਾ।
ਵੀ ਅੰਦਰ ਰੱਖਾਂ, ਉਹ ਵੀ ਪੂਰਾ ਹੀ ਫੁੱਲ ਆ ਕਿਚਨ, ਜਿਹੜੀ ਸਲੈਬ ਆ ਬਿਲਕੁਲ ਵੀ ਖਾਲੀ ਨਹੀਂ ਹੈਗੀ। ਉਸ ਤੋਂ ਬਾਅਦ ਪੌੜੀਆਂ 'ਤੇ ਵੀ ਪਹਿਲਾਂ ਮੈਂ ਝਾੜੂ ਲਾ ਲਿਆ ਸੀ, ਮੋਟੀ ਮੋਟੀ ਰੀਣ ਜੀ ਸੀ ਜਿਹੜੀ ਸਾਰੀ ਇਕੱਠੀ ਕਰ ਲਈ ਸੀਗੀ। ਮੈਨੂੰ ਇਹ ਸੀ ਵੀ ਉੱਡ ਕੇ ਨਾ ਆਵੇ ਦੁਬਾਰੇ, ਤਾਂ ਕਰਕੇ ਵਿਹੜਾ ਅੱਜ ਧੋਣਾ ਹੀ ਪੈਣਾ ਸੀਗਾ, ਬਹੁਤ ਜ਼ਿਆਦਾ ਸੀਗਾ। ਬਾਕੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ, ਜਿਵੇਂ ਤੂੜੀ ਢੋ ਰਹੇ ਆ ਹੈ ਨਾ, ਤਾਂ ਬਹੁਤ ਜ਼ਿਆਦਾ ਜਿਹੜਾ ਘਰ ਦੇ ਸਭ ਸਭ ਦੇ ਹੀ ਘਰਾਂ ਦੇ ਵਿੱਚ ਇੱਦਾਂ ਹੈ ਨਾ ਉਹ ਹੋਇਆ ਹੋਇਆ ਗਾ, ਤੂੜੀ ਦਾ ਜਿਹੜਾ ਪੂਰਾ ਖਿਲਾਰਾ ਪਿਆ ਹੋਇਆ ਗਾ ਅਤੇ ਕਿਤੋਂ ਕਿਤੋਂ ਦੀ ਉੱਡ ਕੇ ਤੂੜੀ ਜਿਹੜੀ ਆ ਰਹੀ ਹੈ ਘਰਾਂ ਦੇ ਵਿੱਚ, ਬਿਲਕੁਲ ਵੀ ਸਫਾਈ ਨਹੀਂ ਰਹਿ ਰਹੀ ਹੈ ਨਾ। ਪਰ ਇੰਨਾ ਕੁ ਸੀ ਮੈਨੂੰ ਵੀ ਸਾਫ਼ ਕਰ ਦੇਵਾਂ, ਕਿਉਂਕਿ ਬਹੁਤ ਜ਼ਿਆਦਾ ਹੋ ਰਿਹਾ ਸੀ। ਮੈਨੂੰ ਨਾ ਅਲਰਜੀ ਹੋ ਗਈ ਸੀ ਇਹਦੇ ਕਰਕੇ, ਤੁਹਾਨੂੰ ਪਤਾ ਹੀ ਹੈ ਮੈਨੂੰ ਥੋੜ੍ਹੀ ਜਿਹੀ ਉਸ ਨਾਲ ਹੀ ਅਲਰਜੀ ਹੋ ਜਾਂਦੀ ਹੈ। ਕਿ ਇਹਦੀ ਜਿਹੜੀ ਰੇਂਜ ਜਿਹੀ ਹੁੰਦੀ ਉਹ ਬਹੁਤ ਜ਼ਿਆਦਾ ਭੈੜੀ ਹੁੰਦੀ ਹੈਗੀ। ਅਤੇ ਵਿਹੜਾ ਚੰਗੀ ਤਰ੍ਹਾਂ ਧੋ ਕੇ ਹੈ ਨਾ ਅਤੇ ਇੰਨਾ ਕੁ ਆਪਾਂ ਕੰਮ ਜਿਹੜਾ ਕਰ ਲਿਆ। ਵਿਹੜਾ ਧੋਤਾ, ਪਾਣੀ ਸੂਤਣ ਵਾਲਾ ਰਹਿ ਗਿਆ ਅਤੇ ਇੱਥੇ ਟਾਈਮ ਪਤਾ ਨਹੀਂ ਕਿੰਨਾ ਕੁ ਹੋ ਗਿਆ ਸੀਗਾ, ਛੇ ਵੱਜੇ ਨਹੀਂ ਸੀ ਛੇ। ਉਸ ਤੋਂ ਬਾਅਦ ਦੇਣਾ ਸੀਗਾ ਪੌਦਿਆਂ ਨੂੰ ਪਾਣੀ, ਕਿਉਂਕਿ ਕਈ ਪਰਸੋਂ ਚੌਥੇ ਦਿਨ ਇਹਨਾਂ ਨੂੰ ਪਾਣੀ ਦਿੱਤਾ ਹੋਇਆ ਸੀਗਾ। ਅਤੇ ਵਿੱਚ ਦੀ ਜਿਵੇਂ ਕਿ ਤੁਹਾਨੂੰ ਪਤਾ ਕਈ ਵਾਰ ਬਾਰਿਸ਼ ਵਗੈਰਾ ਜੀ ਹੋ ਜਾਂਦੀ ਹੈਗੀ ਹਲਕੀ ਫੁਲਕੀ ਜੀ, ਅਤੇ ਮੈਂ ਕਿਹਾ ਚਲੋ ਇਹਨਾਂ ਨੂੰ ਪਾਣੀ ਦੇ ਕੇ ਜਾਵਾਂ, ਫਿਰ ਪੂਰਾ ਦਿਨ ਧੁੱਪ ਦੇ ਵਿੱਚ ਰਹਿਣਗੇ। ਵੈਸੇ ਤਾਂ ਸ਼ਾਮ ਨੂੰ ਪਾਣੀ ਦਿੰਦੀ ਹੁੰਦੀ ਹਾਂ, ਪਰ ਅੱਜ ਧੁੱਪ ਦੇ ਵਿੱਚ ਹੀ ਪਾਣੀ ਜਿਹੜਾ ਦਿੱਤਾ, ਮੈਨੂੰ ਸਵੇਰ ਦੇ ਟਾਈਮ ਪਾਣੀ ਦਿੱਤਾ। ਜਦੋਂ ਤੱਕ ਧੁੱਪ ਆਊਗੀ ਉਦੋਂ ਤੱਕ ਇਹ ਸਾਰਾ ਸੈੱਟ ਹੋ ਜੂ, ਮਤਲਬ ਠੀਕ ਹੋ ਜਾਣਗੇ। ਔਰ ਜੇ ਆਪਾਂ ਜ਼ਿਆਦਾ ਧੁੱਪ ਦੇ ਵਿੱਚ ਪਾਉਣਾ ਫਿਰ ਥੋੜ੍ਹਾ ਜਿਹਾ ਪਲਾਂਟਸ ਨੂੰ ਖਤਰਾ ਹੁੰਦਾ। ਉਸ ਤੋਂ ਬਾਅਦ ਆ ਗਈ ਸੀ ਮੈਂ ਕਿਚਨ 'ਚ ਅਤੇ ਸਾਰੀ ਸਫਾਈ ਬਾਹਰ ਦੀ ਹੋ ਗਈ ਸੀ। ਇੱਥੇ ਰੱਖਣ ਲੱਗੀ ਸੀ ਚਾਹ, ਸ਼ਾਇਦ ਇੱਥੇ ਸਾਢੇ ਕੁ ਛੇ ਦਾ ਟਾਈਮ ਜਿਹੜਾ ਹੋ ਗਿਆ ਸੀਗਾ। ਬਾਹਰ ਦੀ ਸਫਾਈ ਬਹੁਤ ਜ਼ਿਆਦਾ ਔਖੀ ਸੀ, ਗਲੀ ਦੀ ਵੀ ਸਫਾਈ ਕੀਤੀ ਹੈ ਨਾ। ਤੁਹਾਨੂੰ ਤਾਂ ਸਿਰਫ ਮੈਂ ਥੋੜ੍ਹਾ ਹੀ ਦਿਖਾਇਆ, ਜਿੰਨਾ ਕੁ ਸ਼ੂਟ ਕਰ ਸਕੀ ਉਨਾ ਕੁ ਕੀਤਾ ਗਾ। ਅਤੇ ਵਿਹੜੇ ਸਾਰੀ ਸਫਾਈ ਕੀਤੀ, ਵਾਸ਼ਰੂਮ ਵਗੈਰਾ ਧੋਤੇ ਸੀਗੇ ਇੱਥੇ ਹੈ ਨਾ, ਅਤੇ ਗਲੀ ਦੀ ਸਾਰੀ ਸਫਾਈ ਕਰਤੀ ਸੀ, ਪੋਚਿਆਂ ਲਈ ਪਾਣੀ ਭਰ ਕੇ ਰੱਖਤਾ ਸੀ, ਪੋਚਾ ਸਾਫ਼ ਕਰਤਾ ਸੀ। ਬਹੁਤ ਸਾਰੇ ਕੰਮ ਇੱਥੇ ਮੈਂ ਖਤਮ ਕਰ ਲਏ ਸੀ। ਉਸ ਤੋਂ ਬਾਅਦ ਮੈਂ ਜਿੱਧਰ ਓਟਾ ਆਪਣਾ ਚੁੱਲ੍ਹਾ ਚੌਂਕਾ ਉੱਧਰ ਵੀ ਚੰਗੀ ਤਰ੍ਹਾਂ ਝਾ ਪਹਿਲਾਂ ਧੋਤਾ, ਫਿਰ ਉਹਨੂੰ ਪੋਚਾ ਲਾਇਆ ਹੈ ਨਾ, ਉਹ ਕੰਮ ਵੀ ਖਤਮ ਕਰ ਲਏ ਸੀਗੇ। ਕਿਉਂਕਿ ਪਹਿਲਾਂ ਮੈਨੂੰ ਇਹ ਸੀ ਵੀ ਜਮੀਲਾ ਆਜੂ, ਪਰ ਉਹਦਾ ਨਾ ਮੁੰਡਾ ਬਹੁਤ ਜ਼ਿਆਦਾ ਬਿਮਾਰ ਹੋ ਗਿਆ। ਮੈਂ ਉਹਨੂੰ ਫੋਨ ਕੀਤਾ ਸੀ, ਪਰ ਉਹ ਕਹਿੰਦੀ ਮੈਂ ਆਂਟੀ ਵੀ ਮੇਰਾ ਮੁੰਡਾ ਬਿਮਾਰ ਆ, ਮੈਂ ਨਹੀਂ ਆ ਸਕਦੀ। ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਤੇ ਲਓ ਜੀ ਚਾਹ ਧਰਤੀ ਸੀ, ਚਾਹ ਧਰ ਕੇ ਦਸ ਕੁ ਮਿੰਟ ਆਪਣੇ ਲਈ ਟਾਈਮ ਕੱਢਿਆ। ਵੈਸੇ ਮੈਂ ਡੇਲੀ ਇਹ ਯੋਗਾ ਜਿਹੜਾ ਕਰਦੀ ਕਰਦੀ ਹਾਂ, ਕਪਾਲ ਭਾਤੀ ਡੇਲੀ ਦਸ ਮਿੰਟ ਲਾਉਣੇ ਹੀ ਲਾਉਣੇ ਨੇ ਆਪਣੇ ਲਈ, ਮੈਂ ਕੱਢਦੀ ਹਾਂ ਦਸ ਮਿੰਟ ਹੈ ਨਾ। ਆਪਣੇ ਲਈ ਟਾਈਮ ਕੱਢਣਾ ਬਹੁਤ ਜ਼ਰੂਰੀ ਹੈ। ਲਓ ਜੀ ਦਸ ਮਿੰਟ ਹੋ ਗਏ ਸੀ ਅਤੇ ਸਿਮ 'ਤੇ ਗੈਸ ਕਰਕੇ ਚਲੀ ਗਈ ਸੀ। ਚਾਹ ਉਬਲ ਚੁੱਕੀ ਆ ਅਤੇ ਇਹਦੇ ਵਿੱਚ ਆਪਾਂ ਦੁੱਧ ਪਾ ਦਿੰਦੇ ਹਾਂ। ਕਲੀਰ ਸਾਹਿਬ ਉੱਠ ਚੁੱਕੇ ਨੇ, ਬਸ ਹੁਣ ਕਲੀਰ ਸਾਹਿਬ ਉੱਠ ਗਏ ਸੀਗੇ, ਉਹ ਹੁਣ ਨਹਾਉਣ ਚਲੇ ਜਾਣਗੇ ਅਤੇ ਮੈਂ ਚਾਹ ਬਣਾ ਕੇ ਅੰਦਰ ਲੈ ਜਾਊਂਗੀ, ਜੋ ਵੀ ਆਪਣੇ ਕੱਪੜੇ ਵਗੈਰਾ ਪ੍ਰੈਸ ਕਰਨੇ ਨੇ ਉਹ ਕਰ ਲੂੰਗੀ। ਲਓ ਜੀ ਚਾਹ ਨੂੰ ਉਬਾਲ ਆ ਚੁੱਕਿਆ ਅਤੇ ਹੁਣ ਸੁਬਾਹ ਦੀ ਮੈਂ ਉੱਠੀ ਹੋਈ ਹਾਂ, ਸਾਢੇ ਕੁ ਚਾਰ ਤੋਂ ਥੋੜ੍ਹਾ ਜਿਹਾ ਉੱਪਰ ਉੱਠੀ ਸੀਗੀ, ਹੁਣ ਜਾ ਕੇ ਚਾਹ ਪੀਊਂਗੀ। ਅਤੇ ਲਓ ਜੀ ਜੋ ਵੀ ਸਮਾਨ ਜਿੱਥੇ ਰੱਖਣ ਵਾਲਾ ਉੱਥੇ ਸੈੱਟ ਕਰਕੇ ਰੱਖ ਦਿੰਦੀ ਅਤੇ ਨਾਲ ਹੀ ਮੈਂ ਦਹੀਂ ਜਿਹੜਾ ਸੀਗਾ ਉਹ ਇੱਕ ਚਮਚ ਡੇਢ ਚਮਚ ਕੱਢ ਕੇ ਰੱਖਤਾ ਸੀਗਾ, ਪੈਕ ਲਾਉਂਗੀ। ਅਤੇ ਦੇਖ ਸਕਦੇ ਹੋ ਤੁਸੀਂ ਕਿੰਨੀ ਜ਼ਿਆਦਾ ਡਸਟ ਆ, ਨਾਲੇ ਮੈਂ ਡੇਲੀ ਸਫਾਈ ਕਰਦੀ ਹਾਂ। ਦੇਖੋ ਇਸ ਤਰ੍ਹਾਂ ਦੀ ਰੀਨ ਹੈ ਇਹ, ਮੈਂ ਕਿਹਾ ਚਲੋ ਤੁਹਾਨੂੰ ਦਿਖਾਵਾਂ।
ਜਿਹੜੀ ਇਕੱਠੀ ਹੋਈ ਹੋਈ ਆ, ਹੈ ਨਾ। ਇਸ ਤਰ੍ਹਾਂ ਡੇਲੀ ਸਾਫ਼ ਕਰਦੇ ਹਾਂ ਤਾਂ ਵੀ। ਅਤੇ ਉਸ ਤੋਂ ਬਾਅਦ ਚਾਹ ਪੀ ਲਈ ਸੀ, ਕੱਪੜੇ ਪ੍ਰੈਸ ਕਰ ਲਏ ਸੀਗੇ, ਹੈ ਨਾ। ਦੂਸਰੇ ਰੂਮ ਵਾਲੀ ਬੈੱਡ ਸ਼ੀਟ ਝਾੜ ਕੇ ਵਿਛਾਤੀ ਸੀ। ਇੱਥੇ ਪਿੰਦਰ ਪਿਆ, ਕਲੇਰ ਸਾਹਿਬ ਨਹਾ ਕੇ ਚਲੇ ਗਏ ਸੀ, ਪਿੰਦਰ ਹਜੇ ਸੋ ਰਿਹਾ ਸੀਗਾ। ਅਤੇ ਮੈਂ ਲੱਗ ਗਈ ਸੀ ਜਿਹੜੇ ਕੱਲ੍ਹ ਕੱਪੜੇ ਧੋਤੇ ਸੀ ਉਹਨਾਂ ਨੂੰ ਤੈਅ ਕਰਨ। ਮੈਂ ਕਿਹਾ ਧੋ ਵੀ ਇਹਨਾਂ ਨੂੰ ਵੀ ਤੈਅ ਕਰਕੇ ਜਾਂਦੀ ਹਾਂ, ਹਜੇ ਮੇਰੇ ਕੋਲ ਥੋੜ੍ਹਾ ਜਿਹਾ ਟਾਈਮ ਹੈਗਾ ਸੀਗਾ। ਬਸ ਇਸ ਤੋਂ ਬਾਅਦ ਮੈਂ ਖਾਣਾ ਹੀ ਬਣਾਉਣਾ ਸੀ, ਹੋਰ ਮੇਰੇ ਸਾਰੇ ਕੰਮ ਹੋਏ ਹੋਏ ਸੀ, ਜਾਂ ਥੋੜ੍ਹੀ ਬਹੁਤੀ ਕਿਚਨ ਦੀ ਸਫਾਈ ਹੈ ਜਿਹੜੀ ਉਹ ਕਰਨੀ ਸੀ। ਅਤੇ ਬਾਅਦ ਦੇ ਵਿੱਚ ਮੈਨੂੰ ਝਾੜੂ ਵੀ ਲਾਉਣਾ ਪੈ ਗਿਆ। ਕੱਪੜੇ ਤੈਅ ਕਰਕੇ ਫਿਰ ਮੈਂ ਜਮੀਲਾ ਨੂੰ ਫੋਨ ਕੀਤਾ ਸੀਗਾ, ਉਹ ਕਹਿੰਦੀ ਵੀ ਮੈਂ ਨਹੀਂ ਆ ਸਕਦੀ, ਜਿਵੇਂ ਕਿ ਮੈਂ ਪਹਿਲਾਂ ਤੁਹਾਨੂੰ ਦੱਸ ਹੀ ਚੁੱਕੀ ਹੈਗੀ। ਅਤੇ ਕੱਪੜੇ ਤੈਅ ਕੀਤੇ ਫਟਾਫਟ। ਦੇਖੋ ਇੱਥੇ ਮੈਂ ਆਪਣਾ ਸੂਟ ਸੀ ਜਿਹੜਾ ਉਹ ਪ੍ਰੈਸ ਕੀਤਾ। ਅਤੇ ਉਸ ਤੋਂ ਬਾਅਦ ਇੱਥੇ ਲੱਗ ਗਈ ਸੀਗੀ ਮੈਂ, ਇਹ 'ਤੇ ਵੀ ਬਹੁਤ ਜ਼ਿਆਦਾ ਜਿਹੜੀ ਰੇਂਜ ਚੜ੍ਹੀ ਪਈ ਸੀ ਉਹ ਸਾਫ਼ ਕਰ ਰਹੀ ਸੀ ਸ਼ੀਸ਼ੇ ਮੂਹਰੇ, ਅਤੇ ਸ਼ੀਸ਼ੇ 'ਤੇ ਵੀ ਕੱਪੜਾ ਮਾਰਤਾ ਸੀਗਾ। ਪਹਿਲਾਂ ਚੱਕਧਾਰ ਜੀ ਸਾਰੀ ਕਰਤੀ ਸੀਗੀ, ਉਸ ਤੋਂ ਬਾਅਦ ਮੈਂ ਜੋ ਵੀ ਮੈਨੂੰ ਐਂ ਲੱਗਿਆ ਮੇਰਾ ਕੰਮ ਵੀ ਆਹ ਕਰ ਲਾ, ਮੇਰੇ ਸਾਹਮਣੇ ਆਈਗਾ ਉਹੀ ਉਹੀ ਕੰਮ ਕਰੇਗੀ, ਕਿਉਂਕਿ ਜਦੋਂ ਜਾਣ ਦੀ ਕਾਹਲੀ ਹੁੰਦੀ ਹੈ ਫਿਰ ਇੱਦਾਂ ਹੀ ਹੁੰਦਾ ਹੈ ਨਾ, ਵੀ ਆਹ ਕੰਮ ਵੀ ਕਰ ਜਾਈਏ, ਆਹ ਕੰਮ ਕਰ ਜਾਈਏ। ਅਤੇ ਉਸ ਤੋਂ ਬਾਅਦ ਆ ਗਈ ਸੀਗੀ ਇੱਧਰ ਸੋਫੇ ਏਰੀਏ 'ਚ, ਅਤੇ ਇੱਥੇ ਬਹੁਤ ਜ਼ਿਆਦਾ ਡਸਟ ਇੱਥੇ ਵੀ ਚੜ੍ਹੀ ਹੋਈ ਸੀ, ਜਿਵੇਂ ਕਿ ਪੂਰੇ ਘਰ ਦੇ ਵਿੱਚ ਹੀ ਇਹ ਰੇਂਜ ਜਿਹੜੀ ਖਿੰਡੀ ਹੋਈ ਹੈਗੀ। ਚੰਗੀ ਤਰ੍ਹਾਂ ਕੱਪੜੇ ਨਾਲ ਸਾਫ਼ ਕਰਤਾ ਸੀਗਾ ਸੋਫਾ ਝਾੜ ਝਾੜ ਕੇ। ਵੈਸੇ ਤਾਂ ਮੈਂ ਇਹਦੇ ਉੱਪਰ ਕੋਈ ਚਾਦਰ ਵਗੈਰਾ ਪਾ ਸਕਦੀ ਪੈ ਕੇ, ਮੈਂ ਕਿਹਾ ਚਲੋ ਬਾਅਦ ਦੇ ਵਿੱਚ ਵੈਕਿਊਮ ਵਗੈਰਾ ਕਰ ਦੂੰਗੀ, ਕਿਉਂਕਿ ਵੀ ਫਿਰ ਕਿਉਂਕਿ ਹੁਣ ਕੋਈ ਫਾਇਦਾ ਵੀ ਨਹੀਂ ਹੈਗਾ, ਹੈ ਨਾ। ਬਾਅਦ ਦੇ ਵਿੱਚ ਵੈਕਿਊਮ ਵਗੈਰਾ ਕਰ ਲੂੰਗੀ। ਅਤੇ ਕੁਸ਼ਨ ਨੇ ਜਿਹੜੇ ਉਹ ਵੀ ਮੈਂ ਰੱਖੇ ਨਹੀਂ ਹੈਗੇ, ਮੈਂ ਕਿਹਾ ਬਾਅਦ ਦੇ ਵਿੱਚ ਹੀ ਰੱਖੂੰਗੀ। ਪਰ ਜਿਹੜੇ ਸਾਡੇ ਨਾਲ ਘਰ ਹੈਗਾ ਗੁਆਂਢੀ ਨੇ, ਜਿਵੇਂ ਨਿਸ਼ਾਨ ਕੇ ਨੇ, ਹੈ ਨਾ, ਇਹਨਾਂ ਨੇ ਤੂੜੀ ਜਿਹੜੀ ਪਾ ਲਈ ਆ। ਮੈਨੂੰ ਅੱਜ ਇਹ ਸੀਗਾ ਵੀ ਚਲੋ ਅੱਜ ਤਾਂ ਮੈਂ ਥੋੜ੍ਹਾ ਜਿਹਾ ਕਰ ਸਕਦੀ ਹੈਗੀ, ਵੀ ਇੰਨੀ ਨਹੀਂ ਆਉਣੀ, ਕਿਉਂਕਿ ਨਾਲ ਘਰ ਲੱਗਦਾ ਹੁੰਦਾ ਜਿਹੜਾ ਉੱਥੋਂ ਜ਼ਿਆਦਾ ਆਉਂਦੀ ਹੈ ਥੋੜ੍ਹੀ ਜਿਹੀ, ਹੈ ਨਾ। ਇਹਨਾਂ ਨੇ ਦੋ ਦਿਨ ਤੂੜੀ ਪਾਈ ਸੀ, ਦੋ ਦਿਨ ਬਹੁਤ ਜ਼ਿਆਦਾ ਆਇਆ। ਅਤੇ ਚਲੋ ਜੀ ਅੱਜ ਮੈਂ ਜਿਹੜਾ ਚੰਗੀ ਤਰ੍ਹਾਂ ਕਰ ਰਹੀ ਹਾਂ ਆਪਣੇ ਵਜੋਂ ਤਾਂ, ਹੈ ਨਾ, ਆਪਣੀ ਤਰਫੋਂ ਤਾਂ ਪੂਰੀ ਸਫਾਈ ਜਿਹੜੀ ਕੋਸ਼ਿਸ਼ ਕੀਤੀ ਹੈ ਵੀ ਵਧੀਆ ਕਰਾਂ। ਅਤੇ ਪੂਰਾ ਜ਼ੋਰ ਲੱਗ ਗਿਆ। ਤੁਸੀਂ ਦੇਖੋ ਕਿੰਨੇ ਵਜੇ ਮੈਂ ਉੱਠੀ ਸੀਗੀ ਅਤੇ ਟਾਈਮ ਵੀ ਦਿਖਾਉਂਗੀ ਵੀ ਕਿੰਨੇ ਵਜੇ ਤੱਕ ਮੇਰੇ ਕੰਮ ਜਿਹੜੇ ਖਤਮ ਹੁੰਦੇ ਨੇਗੇ। ਅਤੇ ਲਓ ਜੀ ਚੰਗੀ ਤਰ੍ਹਾਂ ਕੱਪੜਾ ਮਾਰ ਕੇ ਉੱਪਰ ਦੀ ਫਿਰ ਉਹ ਕੀਤਾ, ਹੈ ਨਾ, ਅਤੇ ਜਿੰਨਾ ਕੁ ਹੋ ਸਕਿਆ ਬਾਅਦ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਵੈਕਿਊਮ ਹੈਗਾ ਆਪਣੇ ਕੋਲ, ਵੈਕਿਊਮ ਕਰ ਦੇਵਾਂਗੇ, ਸਾਰਾ ਕਲੀਨ ਹੋ ਜਾਊਗਾ, ਈਜ਼ੀ ਇਹਦੀ ਸਫਾਈ। ਵੈਸੇ ਪਹਿਲਾਂ ਮੈਂ ਕਈ ਵਾਰ ਤੁਹਾਡੇ ਨਾਲ ਸ਼ੇਅਰ ਕੀਤੀ ਹੋਈ ਆ, ਕੋਈ ਜ਼ਿਆਦਾ ਔਖਾ ਨਹੀਂ ਹੈਗਾ ਕੰਮ, ਕਰ ਦੇਵਾਂਗੇ, ਠੀਕ ਹੈ ਜੀ। ਅਤੇ ਲਓ ਜੀ ਇੱਕ ਵਾਰ ਇਹਨੂੰ ਸਾਫ਼ ਕਰਕੇ ਫਿਰ ਮੈਂ ਲਾਉਂਗੀ ਝਾੜੂ, ਫਿਰ ਕਰੂੰਗੀ ਡਸਟਿੰਗ। ਜਿਹੜਾ ਮਤਲਬ ਕਿ ਇੱਕ ਵਾਰ ਇਹ ਹੈ ਵੀ ਇਹ 'ਤੇ ਬਾਹਲਾ ਜ਼ਿਆਦਾ ਸੀਗਾ ਤਾਂ ਕਰਕੇ ਮੈਨੂੰ ਇਹ ਸਾਫ਼ ਕਰਨਾ ਪੈ ਗਿਆ ਪਹਿਲਾਂ। ਜੇਕਰ ਮੈਂ ਇਹ ਝਾੜੂ ਤੋਂ ਬਾਅਦ ਕਰਦੀ ਫਿਰ ਫਰਸ਼ 'ਤੇ ਉਨਾ ਹੀ ਜ਼ਿਆਦਾ ਹੋ ਜਾਣਾ ਸੀਗਾ, ਹੈ ਨਾ। ਇੱਕ ਵਾਰ ਇਹ ਝਾੜੂ ਲਾਉਣ ਤੋਂ ਪਹਿਲਾਂ ਸਫਾਈ ਕਰਤੀ, ਇੱਕ ਵਾਰ ਦੁਬਾਰਾ ਮੈਨੂੰ ਬਾਅਦ ਦੇ ਵਿੱਚ ਵੀ ਕੱਪੜਾ ਜਿਹੜਾ ਮਾਰਨਾ ਪਊਗਾ ਇਹ 'ਤੇ, ਕਿਉਂਕਿ ਥੋੜ੍ਹਾ ਬਹੁਤਾ ਜ਼ਰੂਰਤ ਪਊਗੀ, ਫਿਰ ਇੰਨੀ ਜ਼ਰੂਰਤ ਨਹੀਂ ਪੈਂਦੀ। ਜਿਹੜਾ ਇਹ ਮੋਟਾ ਮੋਟਾ ਸੀਗਾ, ਬਹੁਤ ਜ਼ਿਆਦਾ ਮੋਟਾ ਮੋਟਾ ਰੇਤਾ ਸੀਗਾ, ਉਹ ਕੱਢਣਾ ਪੈ ਗਿਆ। ਰੇਤਾ ਵੀ ਨਹੀਂ ਹੈਗਾ ਇਹ, ਰੀਨ ਜਿਹੀ ਹੁੰਦੀ ਨਾ ਤੂੜੀ ਦੀ ਗਰਦੇ ਵਾਲੀ। ਇਸ ਵਾਰ ਨਾ ਤੂੜੀ ਜਿਹੜੀ ਮਤਲਬ ਜਾਂ ਜਿਵੇਂ ਕਣਕ ਕਈ ਦਿਨ ਪਹਿਲਾਂ ਵੱਢੀ ਗਈ ਤਾਂ ਉਹ ਸੁੱਕ ਜਾਂਦਾ ਜਿਹੜਾ ਲਾਂਗਾ ਹੁੰਦਾ, ਹੈ ਨਾ, ਤਾਂ ਕਰਕੇ ਜ਼ਿਆਦਾ ਉੱਡ ਰਹੀ ਹੈਗੀ। ਅਤੇ ਲਓ ਜੀ, ਉਸ ਤੋਂ ਬਾਅਦ ਸਾਰਾ ਕੰਮ ਉੱਧਰਲਾ ਹੋ ਗਿਆ ਸੀਗਾ। ਮੈਂ ਲੱਗ ਗਈ ਸੀਗੀ ਝਾੜੂ ਲਾਉਣ। ਝਾੜੂ ਮੈਨੂੰ ਬੈਠ ਕੇ ਹੀ ਵਧੀਆ ਲੱਗਦਾ ਲਾਉਣਾ, ਬੈਠ ਕੇ ਨਾ ਪੂਰਾ ਪ੍ਰੋਪਰ ਝਾੜੂ ਵਧੀਆ ਲੱਗਦਾ ਗਾ। ਬੈੱਡ ਸ਼ੀਟ ਝਾ ਇੱਧਰਲੀ ਵੀ ਝਾੜ ਕੇ ਵਿਛਾਤੀ ਸੀਗੀ ਅਤੇ ਫਟਾਫਟ ਕੰਮ ਕਰ ਰਹੀ ਸੀ। ਦੇਖੋ, ਜਦੋਂ ਕਿਤੇ ਜਾਣਾ ਹੁੰਦਾ ਫਿਰ ਅੱਠ ਨੌ ਵਜੇ ਤੱਕ ਸਾਰੇ ਕੰਮ ਖਤਮ ਹੋ ਜਾਂਦੇ ਨੇ, ਨਹੀਂ ਫਿਰ ਹੈ ਨਾ ਆਰਾਮ ਨਾਲ ਹੁਣ ਚਲੋ ਆਹ ਇਹ ਕਰਦੇ ਹਾਂ, ਬਾਅਦ 'ਚ ਕਰ ਲਾਂਗੇ, ਬੈਠਦੇ ਹਾਂ, ਐਂ ਕਰਦੇ ਹੈ ਨਾ, ਐਂ ਕਰਦੇ ਕਰਦੇ ਲੇਟ ਹੋ ਜਾਂਦੇ ਨੇ ਸਾਰੇ ਕੰਮ। ਅਤੇ ਜਦੋਂ ਜਾਣਾ ਹੁੰਦਾ ਉਹੀ ਕੰਮ ਸਾਰੇ ਫਿਰ ਜਲਦੀ ਜਲਦੀ ਹੋ ਜਾਂਦੇ ਨੇ। ਲਓ ਜੀ, ਇੱਥੇ ਝਾੜੂ ਲਾ ਕੇ ਇੱਥੋਂ ਹੀ ਕੂੜਾ ਜਿਹੜਾ ਬਰਾਂਡੇ ਦੇ ਵਿੱਚੋਂ ਹੀ ਮੈਂ ਸਾਰਾ ਇਕੱਠਾ ਕਰ ਲਿਆ ਸੀਗਾ। ਅਤੇ ਆਪ ਦੇਖ ਹੀ ਸਕਦੇ ਹੋ, ਤੁਹਾਨੂੰ ਦਿਖਦੀ ਵੀ ਹੋਊਗੀ ਰੀਣ ਜੀ ਜਿਹੜੀ ਹੈ ਨਾ, ਜਦੋਂ ਮੈਂ ਝਾੜੂ ਲਾ ਰਹੀ ਹਾਂ ਤਾਂ ਇੱਕ ਥਾਂ ਇਕੱਠੀ ਕੀਤੀ ਹੈ। ਥੋੜ੍ਹਾ ਮੈਂ ਪਹਿਲਾਂ ਪਾ ਕੇ ਡੇਗ ਵੀ ਆਈ ਬਾਹਰ, ਡਸਟਬਿਨ ਦੇ ਵਿੱਚ ਪਾ ਆਈ ਸੀ ਮੋਟੀ ਮੋਟੀ ਜੀ, ਅਤੇ ਮੈਨੂੰ ਇਹ ਸੀ ਵੀ ਫਿਰ ਜ਼ਿਆਦਾ ਨਾ ਉੱਡੇ ਹੈ ਨਾ। ਅਤੇ ਲਓ ਜੀ, ਆਪਾਂ ਹੁਣ ਇੱਥੇ ਇਸੇ ਵਿੱਚ ਹੀ ਜਿਹੜਾ ਕੂੜਾ ਇਕੱਠਾ ਕਰਨ ਵਾਲੇ ਇਹਦੇ ਵਿੱਚ ਹੀ ਆਪਾਂ ਪਾ ਲਵਾਂਗੇ ਜਿਹੜਾ ਵੀ ਕੂੜਾ ਗਾ ਪਾ ਕੇ। ਫਿਰ ਉਸ ਤੋਂ ਬਾਅਦ ਬਸ ਮੇਰਾ ਰਹਿ ਜੂਗਾ ਡਸਟਿੰਗ ਦਾ, ਹਲਕੀ ਫੁਲਕੀ ਜਿਹੀ ਡਸਟਿੰਗ ਕਰੂੰਗੀ। ਅਤੇ ਬਾਕੀ ਪੋਚਾ ਅੱਜ ਮੈਂ ਨਹੀਂ ਲਾਉਣਾ ਹੈਗਾ, ਕਿਉਂਕਿ ਜੀ ਹੁਣ ਇੰਨਾ ਟਾਈਮ ਨਹੀਂ ਹੈਗਾ, ਪੋਚੇ 'ਤੇ ਘੰਟਾ ਡੇਢ ਘੰਟਾ ਲੱਗ ਜਾਣਾ। ਅਤੇ ਕੱਲ੍ਹ ਨੂੰ ਦੇਖਾਂਗੇ, ਕੱਲ੍ਹ ਨੂੰ ਲਾਵਾਂਗੇ। ਇੰਨਾ ਕੁ ਜਿਹੜੇ ਕੰਮ ਬਿਨਾਂ ਨਹੀਂ ਸਰਦਾ ਸੀਗਾ ਉਹ ਮੈਂ ਕਰ ਗਈ ਹੈਗੀ ਹੈ ਨਾ। ਜੇ ਚੰਗੀ ਤਰ੍ਹਾਂ ਆਪਾਂ ਦੱਬ ਕੇ ਝਾੜੂ ਲਾ ਦਿੰਦੇ ਹਾਂ ਤਾਂ ਵੀ ਇੱਕ ਅੱਧਾ ਦਿਨ ਪੋਚਾ ਜਿਹੜਾ ਚੱਲ ਜਾਂਦਾ, ਜੇ ਨਾ ਲਾਈਏ ਹੈ ਨਾ, ਕੋਈ ਚੱਕਰ ਨਹੀਂ ਹੁੰਦਾ। ਇਸ ਤਰ੍ਹਾਂ ਜਦੋਂ ਆਪਾਂ ਕਿਤੇ ਜਾਣਾ ਹੁੰਦਾ ਤਾਂ ਬਸ ਇਕੱਲਾ ਦੱਬ ਕੇ ਝਾੜੂ ਲਾ ਜਾਓ, ਕੋਈ ਚੱਕਰ ਨਹੀਂ, ਸਾਫ਼ ਰਹਿੰਦਾ। ਜੇ ਆਪਾਂ ਝਾੜੂ ਹਲਕਾ ਜਿਹਾ ਲਾ ਦਿੰਦੇ ਹਾਂ ਫਿਰ ਥੋੜ੍ਹਾ ਜਿਹਾ ਉਹ ਲੱਗਦਾ, ਜਿਵੇਂ ਸਾਡਾ ਫਰਸ਼ ਆ ਇਹ, ਤਾਂ ਮੈਂ ਦੱਬ ਕੇ ਝਾੜੂ ਲਾ ਦਿੰਦੇ ਚੱਲ ਜਾਂਦਾ। ਅਤੇ ਲਓ ਜੀ, ਇੱਥੇ ਪੌਣੇ ਅੱਠ ਦਾ ਟਾਈਮ ਹੋ ਗਿਆ। ਪੌਣੇ ਅੱਠ ਵਜੇ ਤੱਕ ਮੇਰੇ ਜਿਹੜੇ ਕੰਮ ਖਤਮ ਹੋ ਗਏ ਇੱਥੇ, ਡਸਟਿੰਗ ਡੁਸਟਿੰਗ ਸਾਰਾ ਕੰਮ ਮੇਰਾ ਓਕੇ ਹੋ ਗਿਆ ਸੀ। ਉਸ ਤੋਂ ਬਾਅਦ ਮੈਂ ਲੱਗ ਗਈ ਸੀਗੀ ਪੈਕ ਲਾਉਣ। ਦੇਖੋ, ਇੰਨਾ ਕੁ ਪਾਣੀ ਦਹੀਂ ਦੇ ਵਿੱਚੋਂ ਨਿਕਲਿਆ ਅਤੇ ਮੈਂ ਦਹੀਂ ਨੂੰ ਚਾਹ ਭੁੰਨੀ ਵਿੱਚ ਜ਼ਰੂਰ ਰੱਖਦੀ ਹੁੰਦੀ ਹਾਂ ਤਾਂ ਕਿ ਜਿਹੜਾ ਵੀ ਪਾਣੀ ਹੁੰਦਾ ਉਹ ਬਾਹਰ ਨਿਕਲ ਜਾਂਦਾ। ਉਸ ਤੋਂ ਬਾਅਦ ਮੈਂ ਇਹਨੂੰ ਪੈਕ ਬਣਾ ਕੇ ਲਾ ਲੈਂਦੀ ਹਾਂ। ਅਤੇ ਇਹਦੇ ਵਿੱਚ ਮੈਂ ਮਿਕਸ ਕੀਤਾ ਬੇਸਣ। ਅੱਜ ਨਿੰਬੂ ਮੇਰੇ ਕੋਲ ਹੈ ਨਹੀਂ ਸੀ, ਕੱਲ੍ਹ ਮੈਂ ਵਰਤ ਲਏ ਨਿੰਬੂ ਜਿਹੜੇ ਹੈਗੇ ਸੀ। ਇਹਦੇ ਵਿੱਚ ਮੈਂ ਇੱਕ ਚਮਚ ਜਿਹੜਾ ਬੇਸਨ ਐਡ ਕੀਤਾ ਗਾ ਅਤੇ ਥੋੜ੍ਹੀ ਜਿਹੀ ਇਹਦੇ ਵਿੱਚ ਕਸੂਰੀ ਜਿਹੜੀ ਕਸਤੂਰੀ ਹਲਦੀ ਹੁੰਦੀ ਆ ਉਹ ਮਿਕਸ ਕਰ ਲਈ। ਅਤੇ ਬਸ ਇਹ ਤਿੰਨ ਚੀਜ਼ਾਂ ਹੀ ਸੀ। ਅੱਜ ਮੇਰੇ ਕੋਲ ਨਿੰਬੂ ਨਹੀਂ ਸੀਗਾ। ਜੇ ਤੁਸੀਂ ਇਹਦੇ ਵਿੱਚ ਸ਼ਹਿਦ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਸ਼ਹਿਦ ਪਾ ਸਕਦੇ ਹੋ। ਅਤੇ ਇਸ ਤਰ੍ਹਾਂ ਤੁਸੀਂ ਇਹਦਾ ਪੇਸਟ ਜਿਹੜਾ ਤਿਆਰ ਕਰ ਲਓ, ਠੀਕ ਆ ਜੀ। ਜਿਵੇਂ ਕਿ ਟੈਨ ਵਗੈਰਾ ਹੋ ਜਾਂਦੀ ਹੈ ਜਾਂ ਡਲਨੈਸ ਜਿਹੀ ਹੋ ਜਾਂਦੀ ਹੈ। ਇੱਕ ਭੈਣ ਨੇ ਪੁੱਛਿਆ ਸੀ, ਕਹਿੰਦੇ ਬਹੁਤ ਜ਼ਿਆਦਾ ਵੀ ਡਲਨੈਸ ਹੋਈ ਪਈ ਹੈ, ਵੀ ਕੋਈ ਪੈਕ ਦੱਸੋ। ਅਤੇ ਸਭ ਤੋਂ ਵਧੀਆ ਜਿਹੜਾ ਇਹ ਪੈਕ ਆ ਬੇਸਣ ਵਾਲਾ, ਇਹਦਾ ਕੋਈ ਨੁਕਸਾਨ ਨਹੀਂ ਹੁੰਦਾ। ਚਾਹੇ ਤੁਸੀਂ ਇਹਦੀ ਜਗ੍ਹਾ ਮੁਲਤਾਨੀ ਮਿੱਟੀ ਪਾ ਲਓ, ਚਾਹੇ ਤੁਸੀਂ ਇਹਦੇ ਵਿੱਚ ਰਾਈਸ ਫਲੋਰ ਜਾਣੀ ਕਿ ਚੌਲਾਂ ਵਾਲਾ ਆਟਾ ਪਾ ਸਕਦੇ ਹੋ ਦਹੀਂ ਦੇ ਵਿੱਚ। ਜੇ ਤੁਹਾਡੇ ਕੋਲ ਹੈਗਾ ਪੁਦੀਨਾ ਪਾਊਡਰ ਤਾਂ ਤੁਸੀਂ ਪੁਦੀਨੇ ਦਾ ਪਾਊਡਰ ਵੀ ਪਾ ਸਕਦੇ ਹੋ। ਬਹੁਤ ਵਧੀਆ ਰਿਜ਼ਲਟ ਤੁਹਾਨੂੰ ਮਿਲਣਗੇ ਇਹਦੇ, ਹੈ ਨਾ। ਅਤੇ ਇੰਨਾ ਵਧੀਆ ਪੈਕ ਆ, ਮੈਂ ਕਹਿੰਦੀ ਹਾਂ ਬੇਸਣ ਵਾਲਾ ਤਾਂ ਨਾ ਇੰਨਾ ਵਧੀਆ ਪੈਕ ਹੈਗਾ ਅਤੇ ਇਹ ਸਕਿਨ ਨੂੰ ਬਿਲਕੁਲ ਵੀ ਡਰਾਈ ਨਹੀਂ ਕਰਦਾ। ਜਿਹੜਾ ਦਹੀਂ ਪਾਉਣੇ ਇਹਦੇ ਵਿੱਚ ਆਪਾਂ ਹੈ ਨਾ, ਬਹੁਤ ਸੋਫਟ ਰੱਖਦਾ ਸਾਡੀ ਸਕਿਨ ਨੂੰ ਅਤੇ ਗਰਮੀਆਂ ਦੇ ਲਈ ਵੀ, ਸਰਦੀਆਂ ਦੇ ਲਈ ਵੀ ਬਹੁਤ ਵਧੀਆ ਪੈਕ ਆ। ਅਤੇ ਇਹਨੂੰ ਹਫ਼ਤੇ ਵਿੱਚ ਤੁਸੀਂ ਲਾਓ, ਡੇਲੀ ਲਾਓ, ਤੀਸਰੇ ਦਿਨ ਲਾਓ ਛੱਡ ਕੇ ਹੈ ਨਾ, ਇੱਕ ਦਿਨ ਛੱਡ ਕੇ ਮਤਲਬ ਤੀਸਰੇ ਦਿਨ ਵੀ ਲਾ ਸਕਦੇ ਇਹਨੂੰ ਹੈ ਨਾ। ਮੈਂ ਇਹਨੂੰ ਪੂਰੇ ਨੈਕ 'ਤੇ, ਬੈਕ, ਨੈਕ ਬੈਕ 'ਤੇ ਵੀ, ਧੌਣ 'ਤੇ ਜਾਣੀ ਕਿ ਅਪਲਾਈ ਕਰ ਰਹੀ ਹਾਂ।
ਬਹੁਤ ਵਧੀਆ ਨੇ, ਤੁਸੀਂ ਬਾਹਾਂ 'ਤੇ ਲਾ ਸਕਦੇ ਹੋ। ਜਿਵੇਂ ਇੱਕ ਮੈਂ ਤੁਹਾਡੇ ਨਾਲ ਕੱਲ੍ਹ ਵੀਡੀਓ ਸ਼ੇਅਰ ਕੀਤਾ ਸੀ, ਉਹ ਹੱਥਾਂ ਪੈਰਾਂ ਦੀ ਸਫਾਈ ਕੀਤੀ ਸੀ, ਉਹਦੀ ਜਗ੍ਹਾ ਤੁਸੀਂ ਇਹਨੂੰ ਵੀ ਲਾ ਕੇ ਸਕਦੇ ਹੋ। ਅਤੇ ਜਿਹੜੀ ਇਹ ਜਿਹੜਾ ਇਹ ਬੇਸਣ ਵਾਲਾ ਪੈਕ ਆ, ਇਹ ਤੁਹਾਡੀ ਸਕਿਨ ਨੂੰ ਬਹੁਤ ਜ਼ਿਆਦਾ ਟਾਈਟ ਅਤੇ ਗਲੋਵਿੰਗ ਦਿੰਦਾ ਹੈ ਨਾ, ਫੇਸ ਨੂੰ ਬਹੁਤ ਜ਼ਿਆਦਾ ਗਲੋ ਆਉਂਦੀ ਹੈ ਇਹਦੇ ਨਾਲ। ਅਤੇ ਇਹ ਵਾਲਾ ਤੁਸੀਂ ਲਾਇਆ ਕਰੋ, ਕੋਈ ਨੁਕਸਾਨ ਨਹੀਂ ਹੈਗਾ ਇਹਦਾ ਹੈ ਨਾ, ਬਹੁਤ ਵਧੀਆ ਪੈਕ ਆ। ਅਤੇ ਲਓ ਜੀ, ਇਹਨੂੰ ਹੁਣ ਮੈਂ ਪੰਦਰਾਂ ਵੀਹ ਮਿੰਟ ਰੱਖ ਲੂੰਗੀ, ਜਿਵੇਂ ਪੈਕ ਲੱਗਿਆ ਰਹੂਗਾ ਮੈਂ ਖਾਣਾ ਬਣਾ ਦੂੰਗੀ, ਜੋ ਵੀ ਕਿਚਨ 'ਚ ਬਰਤਨ ਵਗੈਰਾ ਨੇ ਉਹ ਸਾਫ਼ ਕਰ ਦੂੰਗੀ ਅਤੇ ਦੁੱਧ ਗਰਮ ਕਰਕੇ ਇੱਥੇ ਰੱਖਿਆ ਹੋਇਆ। ਅਤੇ ਉਸ ਤੋਂ ਬਾਅਦ ਮੈਂ ਇੱਥੇ ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਹੋ, ਕਲੇਰ ਸਾਹਿਬ ਲਈ ਫੁਲਕੇ ਬਣਾ ਕੇ ਰੱਖਤੇ ਸੀਗੇ, ਛੇ ਸੱਤ ਸੱਤ ਕਹਿ ਲਓ ਅੱਠ ਪਰੌਂਠੇ ਫੁਲਕੇ ਬਣਾ ਕੇ ਰੱਖਤੇ ਸੀ ਦੋ ਟਾਈਮ ਦੇ, ਸੁਬਾਹ ਦੇ ਅਤੇ ਦੁਪਹਿਰ ਦਾ ਲੰਚ ਵੀ ਬਣਾ ਕੇ ਰੱਖ ਗਈ ਸੀ ਉਹਨਾਂ ਦਾ, ਹੈ ਨਾ। ਅਤੇ ਨਾਲ ਹੀ ਸਾਡੇ ਲਈ ਮੈਂ ਬਣਾ ਲਏ ਸੀ, ਜਿਵੇਂ ਪਿੰਦਰ ਖਾਂਦਾ ਪਰੌਂਠੇ, ਉਹਦੇ ਲਈ ਵੀ ਦੋ ਤਿੰਨ ਪਰੌਂਠੇ ਬਣਾਤੇ ਸੀਗੇ, ਆਪਣੇ ਲਈ ਵੀ ਫੁਲਕੇ ਬਣਾ ਲਏ ਸੀ। ਮੈਂ ਕਿਹਾ ਇੱਕ ਵਾਰ ਘਰ ਤੋਂ ਨਾਸ਼ਤਾ ਜਿਹੜਾ ਕਰਕੇ ਜਾਂਦੇ ਹਾਂ, ਬਾਕੀ ਫਿਰ ਦੇਖਾਂਗੇ ਆਪਾਂ ਜਿੱਥੇ ਜਾਵਾਂਗੇ, ਦੁਪਹਿਰ ਦਾ ਨਾਸ਼ਤਾ ਆਪਣਾ ਉੱਥੇ ਹੀ ਹੋਊਗਾ, ਠੀਕ ਆ ਜੀ। ਅਤੇ ਲਓ ਜੀ, ਇੱਥੇ ਪਰੌਂਠੇ ਬਣਾ ਕੇ ਅਤੇ ਬਾਕੀ ਸਾਰੀ ਸਮੇਟਾ ਸਮੇਟੀ ਨਾਲ ਦੀ ਨਾਲ ਕਰਦੀ ਸੀ ਮੈਂ, ਅਤੇ ਕਿਉਂਕਿ ਟਾਈਮ ਵੀ ਹੋ ਚੱਲਿਆ ਸੀਗਾ, ਮੈਨੂੰ ਇਹ ਸੀ ਵੀ ਜਲਦੀ ਜਲਦੀ ਆਪਣੇ ਜਿਹੜੇ ਕੰਮ ਰਹਿ ਗਏ ਉਹ ਕਰ ਲਵਾਂ ਖਤਮ। ਅਤੇ ਪੈਕ ਬਿਲਕੁਲ ਸੁੱਕਦਾ ਜਾਂਦਾ ਸੀ, ਦੇਖ ਹੀ ਸਕਦੇ ਹੋ ਫੇਸ ਕਿਸ ਤਰ੍ਹਾਂ ਦਾ ਲੱਗ ਰਿਹਾ ਸੀਗਾ, ਹੈ ਨਾ। ਇੱਕ ਤਾਂ ਗਰਦੇ ਦੇ ਵਿੱਚ ਕੰਮ ਕੀਤਾ, ਇੰਨੀ ਜ਼ਿਆਦਾ ਹਾਲਤ ਬੁਰੀ ਹੋ ਜਾਂਦੀ ਆ, ਹੈ ਨਾ, ਘਰ ਦੀ ਸਫਾਈ ਕਰਦੇ ਕਰਦੇ ਤਾਂ ਬੈਂਡ ਵੱਜ ਜਾਂਦੀ ਆ ਅਤੇ ਬਹੁਤ ਜ਼ਿਆਦਾ ਬੁਰਾ ਹਾਲ ਹੋ ਜਾਂਦਾ। ਲਓ ਜੀ, ਪਰੌਂਠੇ ਬਣ ਗਏ ਅਤੇ ਆਪਾਂ ਡੱਬੇ ਵਿੱਚ ਇਹਨੂੰ ਢੱਕ ਕੇ ਰੱਖ ਦਿੰਦੇ ਹਾਂ ਹੌਟ ਪੋਟ ਦੇ ਵਿੱਚ, ਅਤੇ ਉਸ ਤੋਂ ਬਾਅਦ ਕਿਚਨ ਦੀ ਜਿਹੜੀ ਸਫਾਈ ਕਰ ਦੂੰਗੀ, ਠੀਕ ਆ ਜੀ। ਜਿਵੇਂ ਸਬਜ਼ੀ ਗਰਮ ਕਰਨੀ, ਉਨੀ ਕੁ ਸਬਜ਼ੀ ਗਰਮ ਕਰਕੇ ਬਾਹਰ ਕਲੇਰ ਸਾਹਿਬ ਲਈ ਰੱਖ ਦੂੰਗੀ ਅਤੇ ਲੱਸੀ ਵਗੈਰਾ ਉਹਨਾਂ ਦੀ ਪੁਣ ਕੇ ਰੱਖ ਦੂੰਗੀ, ਦਹੀਂ ਵਗੈਰਾ ਪਾ ਕੇ ਉਹਨਾਂ ਦਾ ਖਾਣਾ ਮੈਂ ਪੂਰਾ ਮਤਲਬ ਪਾ ਕੇ ਰੱਖ ਜੂੰਗੀ, ਬਾਅਦ ਦੇ ਵਿੱਚ ਖਾ ਲੈਣਗੇ। ਜਿਵੇਂ ਤੁਸੀਂ ਦੇਖ ਰੱਖੇ ਦੇਖ ਰਹੇ ਹੋ, ਤਵੇ ਦੇ ਉੱਪਰ ਮੈਂ ਸਬਜ਼ੀ ਜਿਹੜੀ ਸੀਗੀ ਕਲੇਰ ਸਾਹਿਬ ਲਈ ਕੱਢ ਕੇ ਰੱਖ ਦਿੱਤੀ ਵੀ ਹੌਲੀ ਹੌਲੀ ਗਰਮ ਹੋ ਜੂਗੀ। ਅਤੇ ਨਾਲ ਦੀ ਨਾਲ ਜਿਹੜਾ ਸਾਫ਼ ਸਫਾਈ ਇਹਦਾ ਕੰਮ ਸੀਗਾ, ਕਿਚਨ ਸਲੈਬ ਸਾਫ਼ ਕਰਨੀ, ਗੈਸ, ਉਹ ਸਾਰਾ ਕਰ ਦਿੱਤਾ। ਲਓ ਜੀ, ਇੱਥੇ ਹੋ ਗਿਆ ਕੰਮ ਸਾਰਾ ਮੇਰਾ ਖਤਮ। ਹੁਣ ਮੇਰਾ ਨਹਾਉਣਾ ਰਹਿ ਗਿਆ, ਹੁਣ ਮੈਂ ਨਹਾ ਕੇ ਮਿਲਦੀ ਹਾਂ ਤੁਹਾਨੂੰ, ਠੀਕ ਆ ਜੀ।
ਲਓ ਜੀ, ਫੇਸ ਧੋਤਾ ਤੇ ਦੇਖੋ ਬਹੁਤ ਜ਼ਿਆਦਾ ਵਧੀਆ ਹੋ ਜਾਂਦਾ, ਮੁਲਾਇਮ ਹੋ ਜਾਂਦਾ। ਸਭ ਤੋਂ ਬੈਸਟ ਆ ਬੇਸਨ, ਦਹੀਂ, ਹਲਦੀ, ਨਿੰਬੂ ਵਾਲਾ ਜਿਹੜਾ ਪੈਕ ਆ। ਤੇ ਚਲੋ ਜੀ, ਹੁਣ ਮੈਂ ਤਿਆਰ ਹੁੰਦੀ ਹਾਂ ਤੇ ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਮਿਲਦੇ ਹਾਂ ਕੱਲ੍ਹ ਨੂੰ ਵਧੀਆ ਬਲੌਗ ਦੇ ਨਾਲ, ਤਦ ਤੱਕ ਦੇ ਲਈ ਬਾਏ।